ਡਾਕਟਰ ਨੀਨਾ ਸੈਣੀ ਤੇ ਸਰਦਾਰ ਅਜੀਤ ਸਿੰਘ ਧਨੋਤਾ ਜੀ, ਉਹ ਜਿਵੇਂ ਅਦਾਲਤ 'ਚ ਕਹਿੰਦੇ ਨੇ ਹਾਜ਼ਰ ਹੋ। ਤੇ ਬਾਕੀ ਮੈਂ ਜ਼ਰੂਰ ਇਹ ਕਹਿਣਾ ਚਾਹਾਂਗਾ ਕਿ ਇਹ ਕੈਲੰਡਰ ਜਿਹੜੇ ਨੇ ਉਹ ਸਾਰਿਆਂ ਵਾਸਤੇ ਹੈਗੇ ਨੇ ਤੇ ਖਾਣਾ ਵੀ ਸਾਰਿਆਂ ਵਾਸਤੇ ਹੈਗਾ।
ਤੇ ਖਾਣਾ
ਖਾਣੇ ਦਾ ਜਿਹੜੀ ਸਪਾਂਸਰਸ਼ਿਪ ਹੈ ਉਹ ਦੀਪਕ ਸ਼ਰਮਾ ਚਨਾਰਥਲ ਤੇ ਇਹਨਾਂ ਦੀ ਵਾਈਫ ਅਨੂ ਜੀ ਵੱਲੋਂ ਹੈਗੀ ਹੈ। ਤੇ ਬਸ ਮੇਰੇ ਖਿਆਲ ਦੋ ਤਿੰਨ ਜਣੇ ਹੋਰ ਰਹਿ ਗਏ ਆ ਤੇ ਉਸ ਤੋਂ ਬਾਅਦ ਆਪਾਂ
ਲਓ ਕਰੋ ਸ਼ੁਰੂ।
ਮਿੰਟ ਤੁਸੀਂ ਘਟਾ ਸਕਦੇ ਹੋ ਹੁਣ ਚਾਹੋ ਤਾਂ।
ਹਾਂ, ਹੁਣ ਕਢਾਈ ਜਾਓ,
ਸਤਿ ਸ਼੍ਰੀ ਅਕਾਲ ਟੂ ਆਲ। ਮਿੰਟ ਕਢਾਉਣੇ ਆ ਜੀ। ਮੈਂ ਸ਼ੁਰੂ ਤੋਂ ਅਹ, ਨਹੀਂ ਬਿਆਨ ਕਰਾਂਗਾ। ਮੈਂ ਇੱਕ ਸਾਇੰਸ ਸਟੂਡੈਂਟ ਸੀ। ਮੇਰਾ ਕਵਿਤਾ ਨਾਲ, ਸਾਹਿਤ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਕੋਈ ਲੈਣਾ ਦੇਣਾ ਨਹੀਂ ਸੀ।
ਨੇੜੇ ਕਰ ਲਓ।
ਸੱਤਰ ਅੱਠ 'ਚ ਜੌਬ ਤੇ ਲੱਗਿਆ, ਅੱਸੀ ਛਿਆਸੀ ਮੈਰਿਜ ਹੋਈ, ਬਾਨਵੇਂ ਤੋਂ ਚੰਡੀਗੜ੍ਹ 'ਚ ਹੈ। ਇੱਥੇ ਦੋ ਮੈਡਮ ਬੈਠੇ ਨੇ ਜੇ ਜਾਣਦੇ ਨੇ। ਕਰਦੇ ਕਰਾਉਂਦੇ ਜਿਨ੍ਹਾਂ ਦਿਨਾਂ 'ਚ ਮੈਰਿਜ ਹੋਈ ਸਾਡੀ, ਉਹਨਾਂ ਦਿਨਾਂ 'ਚ ਚੁਰਾਸੀ ਰਾਇਟਸ ਹੋ ਚੁੱਕੇ ਸੀ ਤੇ ਉਸ ਤੋਂ ਬਾਅਦ ਇੰਨਾ ਵਖਰਾਵਾਂ ਸੀ ਹਿੰਦੂ ਸਿੱਖ ਦੇ ਵਿੱਚ ਵੀ ਅਹ, ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਉਹਨਾਂ ਦੇ ਉਸ ਟਾਈਮ 'ਚ ਮੇਰੀ ਮੈਰਿਜ ਹੋਈ and I married in Hindu family. ਸਾਡੀ ਕਾਸਟ ਸੇਮ ਹੈ, ਇਹ ਵੀ ਸੈਣੀ ਨੇ, ਮੈਂ ਵੀ ਸੈਣੀ ਹਾਂ। ਅਸੀਂ ਅਹ, ਗੱਲ ਇਹ ਹੈ ਵੀ ਹੁਸ਼ਿਆਰਪੁਰ ਦੇ ਵਿੱਚ ਪੜ੍ਹੇ, ਹੁਸ਼ਿਆਰਪੁਰ 'ਚ ਜੰਮੇ, ਇੱਕੋ ਕਾਲਜ 'ਚ ਪੜ੍ਹੇ, ਪਰ ਇੱਕ ਦੂਜੇ ਨੂੰ ਦੇਖਿਆ ਨਹੀਂ ਸੀ। ਸਾਡੀ ਅਰੇਂਜ ਮੈਰਿਜ ਹੋਈ ਐਂਡ ਇਹਨਾਂ ਦੀ ਸ਼ਕਲ ਇਨ ਟੂ ਸੈਂਸ, ਜਿੱਦਾਂ ਕਿਹਾ ਕਿ ਜੋ ਬੋਲਣਾ ਸੱਚ ਬੋਲਣਾ, ਸੱਚ ਬੋਲਾਂਗਾ। ਮੈਂ ਸਿਰਫ ਜਿਸ ਵੇਲੇ ਵਰਮਾਲਾ ਹੁੰਦੀ ਨਹੀਂ, ਸਾਡੇ ਵਰਮਾਲਾ ਵੀ ਨਹੀਂ ਹੁੰਦੀ ਸਿੱਖਾਂ 'ਚ। ਵਰਮਾਲਾ ਵ- ਵਰਮਾਲਾ ਵੇਲੇ ਇਹਨਾਂ ਨੇ ਸ਼ਕਲ ਦੇਖੀ ਤੇ ਪਤਾ ਲੱਗਾ ਵੀ ਇੰਨੀ ਸੋਹਣੀ ਹੈ। ਮੈਰਿਜ ਉਪਰੰਤ she is a very nice daughter, ਬਹੁਤ ਅੱਛੀ ਨੂੰਹ ਹੈ, ਬਹੁਤ ਅੱਛੀ ਮਾਂ ਹੈ ਐਂਡ ਬਹੁਤ ਅੱਛੀ ਟੀਚਰ ਹੈ। ਮੈਂ ਤਾਂ ਇੱਕ ਸਿਰਫ ਪੈਸਾ ਕਮਾਉਣ ਵਾਲਾ ਬੰਦਾ ਬਣ ਕੇ ਤੁਰਿਆ ਰਿਹਾ ਐਂਡ ਇਹਨੇ ਸਾਰਾ ਘਰ ਸੰਭਾਲਿਆ। And she got job in ninety two. ਛਿਆਸੀ ਤੋਂ ਨੱਬੇ ਤੱਕ ਇਹ ਘਰ ਦੇ ਵਿੱਚ ਰਹੀ। ਅਸੀਂ ਸਾਰੀ ਫੈਮਿਲੀ ਸਾਰੀ ਫੈਮਿਲੀ ਸਰਵਿਸ ਵਾਲੇ ਸੀ। ਨੌ ਵਜੇ ਸਾਰਿਆਂ ਨੇ ਘਰੋਂ ਚਲ ਜਾਣਾ, ਇਹਨੇ ਇਕੱਲੀ ਰਹਿ ਜਾਣਾ ਘਰ।
ਸਾਡੇ ਗਵਰਨਮੈਂਟ ਕੋਲੋਂ ਇੱਥੇ ਬਿਲਕੁਲ ਪਾਸ ਸੀਗਾ ਜੀ। ਤੇ ਆਈ ਆਫਰਡ ਹਰ ਵੀ ਜੇ ਤੁ- ਤੁਸੀਂ ਪੜ੍ਹਨਾ ਚਾਹੁੰਦੇ ਆ ਤੇ you can continue, and she did her M A Punjabi after marriage in first division from Government College while giving birth to my daughter. ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਜੀ ਬੱਚੇ ਕਦੋਂ ਪਲੇ, ਕਿੱਦਾਂ ਪਲੇ, ਕੀ ਕੁਛ ਕੀਤਾ ਇਹਨੇ, ਮੈਨੂੰ ਨਹੀਂ ਪਤਾ ਜੀ ਕੁਛ ਵੀ। ਐਂਡ ਮੇਰੇ ਦੋਨੋਂ ਬੱਚੇ ਜੋ ਪ੍ਰਵਾਨ ਚੜ੍ਹੇ ਆ, ਸਿਰਫ ਇਹਦੀ ਖਾਤਰ ਨੇ। ਇਹਨੇ ਸਾਰੀ ਮਿਹਨਤ ਕੀਤੀ ਆ, ਮੈਂ ਕੁਛ ਨਹੀਂ ਕੀਤਾ ਐਕਸੈਪਟ ਨੇਚਰ ਸਪੋਰਟ। ਅੱਜ ਦੀ ਡੇਟ ਵਿੱਚ ਵੀ ਇੱਕ ਅਹ, ਸੱਚ ਬੋਲਾਂ, ਮੈਂ ਪਰਸੋਂ ਆਇਆ ਜੀ ਅਮਰੀਕਾ ਤੋਂ। ਮੇਰਾ ਦਿਲ ਨਹੀਂ ਸੀ ਲੱਗ ਰਿਹਾ ਉੱਥੇ। ਵਿਆਹ ਤੋਂ ਬਾਅਦ ਅਸੀਂ ਫਸਟ ਟਾਈਮ ਦੋ ਮਹੀਨੇ ਲਈ ਲੱਗ ਰਹੇ ਹਾਂ।
ਪਹਿਲੀ ਵਾਰੀ।
ਅਦਰਵਾਈਜ਼ ਮੈਂ ਨਾ ਪੇਕੇ ਵੀ ਜਾਂਦੀ ਸੀ ਇਹ ਤੇ ਮੈਂ ਨਾਲ ਹੀ ਜਾਂਦਾ ਸੀ। ਸਰ ਮਨਾ ਵੀ ਕਰਨਾ ਘਰਦਿਆਂ ਨੇ, ਪਰ ਨਹੀਂ, ਅਟੈਚਮੈਂਟ ਸੀ। ਆਪਾਂ ਜਿੱਥੇ ਗਏ ਇਕੱਠੇ ਗਏ ਆ, ਸਾਰਾ ਇੰਡੀਆ ਘੁੰਮਿਆ, ਇਕੱਠੇ ਘੁੰਮਿਆ। ਤੇ ਆ ਪਹਿਲੀ ਵਾਰੀ ਦੋ ਮਹੀਨੇ ਲਈ ਬਾਹਰ ਗਿਆ ਸੀ, ਬੜਾ ਔਖਾ ਟਾਈਮ ਲੰਘਦਾ ਸੀ ਉੱਥੇ। ਇੱਥੇ ਅ, ਦਿਨ ਰਾਤ ਦਾ ਫਰਕ ਹੈ ਜੀ, ਉੱਥੇ ਰਾਤ ਹੁੰਦੀ ਸੀ, ਇੱਥੇ ਦਿਨ ਹੁੰਦਾ ਸੀ, ਇੱਥੇ ਦਿਨ ਹੁੰਦਾ ਸੀ, ਉੱਥੇ ਰਾਤ ਹੁੰਦੀ ਸੀ। ਫਿਰ ਵੀ ਆਪਾਂ ਅੱਜ ਕੱਲ੍ਹ ਫੈਸਿਲਿਟੀਜ਼ ਹੈ, ਆਪਾਂ ਜੁੜੇ ਰਹੇ ਇੱਕ ਦੂਜੇ ਨਾਲ। ਪਰ ਇਹ ਸਾਰੀ ਹਿੰਮਤ ਦੀਪਕ ਜੀ ਦੀ ਹੈ, ਇਹਨਾਂ ਨੇ ਜ਼ੋਰ ਨਾਲ ਯਾਦ ਕੀਤਾ ਤੇ ਮੈਂ ਵਾਪਸ ਆ ਗਿਆ।
ਤੇ ਵਾਪਸ ਆ ਗਏ।
ਅਦਰਵਾਈਜ਼ ਮੈਨੂੰ ਪੋਇਮ ਪਹੁੰਚ ਗਈ ਸੀ ਵੀ ਇਹ ਪੋਇਮ ਤੁਸੀਂ ਬੋਲਣੀ ਆ, ਤੇ ਫੋਨ ਤੇ ਮੈਂ ਤੁਹਾਨੂੰ ਦਿਖਾ ਦਿੰਦਾ। ਮੈਂ ਚਲੋ ਠੀਕ ਹੈ, thank you ਜੀ।
ਲੋ ਡਾਕਟਰ ਨੀਨਾ ਜੀ।
ਡਾਕਟਰ ਜੀ ਨੇ।
ਹਾਂਜੀ, ਜਦੋਂ ਸਾਡੇ ਰਿਸ਼ਤੇ ਦੀ ਗੱਲ ਚੱਲੀ, ਰਿਸ਼ਤੇ ਮੇਰੇ ਬਾਹਰੋਂ ਆਉਂਦੇ ਸੀਗੇ ਫੋਰਨ ਤੋਂ, ਕਿਉਂਕਿ ਤਾਈ ਚਾਚੇ ਸਾਰੇ ਬਾਹਰ ਸੀਗੇ। ਸਾਰੇ ਚਾਹੁੰਦੇ ਸੀ ਵੀ ਨੀਨਾ ਬਾਹਰ ਆ ਜਾਏ। ਸਟੱਡੀ ਕੰਪਲੀਟ ਹੋ ਗਈ ਸੀ, ਪਰ ਮੈਂ ਬਾਹਰ ਜਾਣਾ ਨਹੀਂ ਚਾਹੁੰਦੀ ਸੀ, ਕਿਉਂਕਿ ਬਚਪਨ 'ਚ ਇੰਨੀਆਂ ਕੁ ਟ੍ਰੈਜਡੀਜ਼ ਹੋ ਗਈਆਂ ਸੀ। ਮਦਰ ਦੀ ਡੈਥ ਹੋ ਗਈ ਅਰਲੀ ਏਜ, ਬ੍ਰਦਰ ਦੀ ਡੈਥ ਹੋ ਗਈ ਅਰਲੀ ਏਜ, ਤੇ ਉਹਨਾਂ ਕਰਕੇ ਮੈਂ ਫਾਦਰ ਨੂੰ ਇਕੱਲਾ ਨਹੀਂ ਸੀ ਛੱਡਣਾ ਚਾਹੁੰਦੀ। ਤੇ ਅਸੀਂ ਸੀਗੇ ਆਰੀਆ ਸਮਾਜੀ ਸੈਣੀ। ਤੇ ਜਦੋਂ ਮੈਨੂੰ ਰਿਸ਼ਤਾ ਆਇਆ ਇਹਨਾਂ ਦਾ ਕਿ ਮੁੰਡਾ ਸਰਦਾਰ ਹੈ, ਤੇ ਮੈਂ ਕਿਹਾ ਵੀ ਮੈਂ ਸਰਦਾਰ ਨਾਲ ਵਿਆਹ ਕਰਾ ਲੂੰਗੀ, ਮੈਂ ਬਾਹਰ ਨਹੀਂ ਜਾਣਾ। ਸੋ ਉਹ ਮੇਰਾ ਗੱਲ ਜਿਹੜੀ ਸੀਗੀ, ਮੇਰੇ ਲਈ ਬਹੁਤ ਹੀ ਮਤਲਬ ਪਰਮਾਤਮਾ ਦਾ ਭੇਜਿਆ ਤੋਹਫਾ ਸੀ। ਇੱਕ ਹੋਰ ਗੱਲ ਵੀ ਇਹਨਾਂ ਨੂੰ ਜਦੋਂ ਦੇਖ ਵੀ ਲਿਆ ਤਾਂ ਮੈਨੂੰ ਸਰਦਾਰਾਂ ਦੀ ਪਹਿਚਾਣ ਨਹੀਂ ਸੀ ਹੁੰਦੀ, ਸਾਰੇ ਇੱਕੋ ਜਿਹੇ ਲੱਗਦੇ ਸੀਗੇ। ਵਿਆਹ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਸ਼ਾਪਿੰਗ ਕਰਦੇ ਸੀ ਤੇ ਮੇਰੇ ਨਾਲ ਮੇਰੇ ਭੂਆ ਜੀ ਸੀ। ਮੈਂ ਕਿਹਾ ਇੱਦਾਂ ਦਾ ਮੁੰਡਾ, ਆਹੀ ਮੁੰਡਾ ਸੀਗਾ ਸ਼ਾਇਦ, ਇਹੀ ਮੁੰਡਾ ਸੀਗਾ।
ਵੀ ਉਸ ਤੋਂ ਬਾਅਦ, ਵਿਆਹ ਤੋਂ ਬਾਅਦ ਜਦੋਂ ਮਤਲਬ ਅਗਲੇ ਦਿਨ ਇਹ ਨਹਾ ਧੋ ਕੇ ਆਏ ਤੇ ਮੈਂ ਤੇ ਸਰਦਾਰ ਸਾਰੇ ਇੱਦਾਂ ਹੀ ਟਿਪ ਟੌਪ ਹੀ ਦੇਖੇ ਸੀਗੇ, ਦਾੜੀ ਬੰਨੀ ਹੋਈ, ਪੱਗ ਰੱਖੀ ਹੋਈ, ਤੇ ਇਹਨਾਂ ਦੀ ਦਾੜੀ ਖੁੱਲੀ ਸੀ ਤੇ ਮੈਨੂੰ ਪਹਿਚਾਣ 'ਚ ਹੀ ਨਹੀਂ ਆਏ ਕਿ ਇਹ ਕੌਣ ਆ। ਫਿਰ ਮੈਨੂੰ ਪਤਾ ਲੱਗਾ ਵੀ ਨਹੀਂ, ਇਹ ਤਾਂ ਧਨੋਤਾ ਸਾਹਿਬ ਆ, ਇਹ ਤਾਂ ਕੌਣ। ਸੋ ਸਫ਼ਰ ਸਾਡਾ ਬਹੁਤ ਵਧੀਆ ਰਿਹਾ। ਬਹੁਤ ਛੋਟੀ ਉਮਰ 'ਚ ਹੀ ਅਸੀਂ ਵਿਆਹ ਤੇ ਜੋ ਸਾਲ ਦੋ ਸਾਲ ਬਾਅਦ ਹੀ ਘਰ ਬਣਾ ਲਿਆ। ਜਦੋਂ ਲੋਕੀ ਬਹੁਤ ਇੰਜੋਏ ਕਰਦੇ, ਘੁੰਮਦੇ ਫਿਰਦੇ ਆ, ਅਸੀਂ ਪਹਿਲੇ ਨੰਬਰ 'ਤੇ ਘਰ ਬਣਾਇਆ, ਫਿਰ ਬੱਚਿਆਂ ਨੂੰ ਸਿਰੇ ਚੜਾਇਆ। ਬਹੁਤ ਵਧੀਆ ਸਫ਼ਰ ਰਿਹਾ ਤੇ ਸਾਹਿਤਿਕ ਸਫ਼ਰ ਵੀ ਨਾਲ ਨਾਲ ਸ਼ੁਰੂ ਹੋਇਆ ਚੰਡੀਗੜ੍ਹ ਆ ਕੇ, ਜਦੋਂ ਬੱਚੇ ਆਪਣੇ ਪੜ੍ਹਾਈ ਦੇ ਵਿੱਚ ਪੂਰੇ ਹੋ ਗਏ। ਬੇਟੀ ਮੇਰੀ ਡਬਲ ਗੋਲਡ ਮੈਡਲਿਸਟ ਹੈ ਪੀ ਜੀ ਆਈ ਤੋਂ ਤੇ ਅੱਜ ਕੱਲ੍ਹ ਅਮਰੀਕਾ 'ਚ ਸੀਨੀਅਰ ਸਾਇੰਟਿਸਟ ਹੈ ਬ੍ਰਿਸਟਲ ਮਾਇਰਸ ਕੰਪਨੀ ਦੇ ਵਿੱਚ, ਤੇ ਬੇਟਾ ਮੇਰਾ ਹਾਂਜੀ ਸ਼ੂਟਰ ਹੈ, ਯੂਨੀਵਰਸਿਟੀਜ਼ ਖੇਡੀਆਂ ਉਹਨੇ ਵੀ, ਇੰਟਰਨੈਸ਼ਨਲ ਸ਼ੂਟਰ ਹੈ, ਦਸ ਮੀਟਰ ਪਿਸਟਲ ਸ਼ੂਟਰ ਹੈਗਾ ਉਹ। ਉਹ ਬੜਾ ਅੱਛਾ ਬਿਜ਼ਨਸ ਉਹਦਾ ਵੀ ਚੱਲ ਰਿਹਾ। ਨਾਨੀ ਵੀ ਬਣ ਗਈ, ਦਾਦੀ ਵੀ ਬਣ ਗਈ, ਤੇ ਹੁਣ ਦਾਦੀ ਪੋਤੀ ਦੇ ਨਾਲ ਟਾਈਮ ਪਾਸ ਹੋ ਰਿਹਾ। ਬਹੁਤ ਹੀ ਵਧੀਆ ਸਾਹਿਤਿਕ ਸਫ਼ਰ ਚੱਲ ਪਿਆ ਸੀ ਕਿ ਆਪਣੇ ਮਨ ਦੇ ਜਿਹੜੇ ਬਵਾਲ ਸੀਗੇ, ਅਹਿਸਾਸ ਸੀ, ਉਹ ਨਿਕਲਣੇ ਸ਼ੁਰੂ ਹੋ ਗਏ ਸੀ ਤੇ ਉਹਨਾਂ ਨੂੰ ਲਿਖਦੀ ਗਈ। ਇਸ ਸਾਰੇ ਕੰਮ ਦੇ ਵਿੱਚ ਧਨੋਤਾ ਸਾਹਿਬ ਦਾ ਬਹੁਤ ਹੀ ਹੱਥ ਰਿਹਾ। ਜਿੱਥੇ ਵੀ ਮੈਂ ਅੜ ਜਾਂਦੀ ਸੀ ਤੇ ਇਹ ਮੈਨੂੰ ਸ਼ਬਦ ਨਹੀਂ ਸੀ ਲੱਭਦਾ, ਕੋਈ ਠੀਕ ਕਰਨ ਵਾਲਾ ਨਹੀਂ ਸੀ, ਤੇ ਉਸ ਵੇਲੇ ਮੇਰੇ ਨਾਲ ਇਹ ਸ਼ਬਦ ਵੀ ਠੀਕ ਕਰਾਉਂਦੇ ਸੀ, ਇੱਦਾਂ ਨਹੀਂ, ਇੱਦਾਂ ਕਰ, ਜਦ ਕਿ ਇਹ ਸਾਇੰਸ ਸਟੂਡੈਂਟ ਰਹੇ ਆ।
ਕੀ ਬਾਤ।
ਉਸ ਤੋਂ ਬਾਅਦ ਫਿਰ ਮੇਰੇ ਮਨ 'ਚ ਸੀ ਵੀ ਮੈਂ ਇਹ ਮੇਰੇ ਨਾਲ ਇੰਨਾ ਕੁਛ ਕਿਉਂ ਹੋਇਆ, ਮੇਰੀ ਮਦਰ ਦੀ ਡੈਥ, ਮੇਰੇ ਬ੍ਰਦਰ ਦੀ ਡੈਥ, ਫਿਰ ਜਿਹੜੀ ਸੈਕਿੰਡ ਮਦਰ ਸੀ ਫਾਦਰ ਦੀ, ਕਿਉਂਕਿ ਅਸੀਂ ਛੋਟੇ ਸੀ, ਫਾਦਰ ਦੀ ਸੈਕਿੰਡ ਮੈਰਿਜ ਹੋ ਗਈ ਸੀ, ਉਹਨਾਂ ਦੇ ਬੇਟਾ ਸੀ, ਉਹ ਵੀ ਅੱਠ ਨੌ ਸਾਲ ਦਾ ਸੀ ਜਦੋਂ ਸੈਕਿੰਡ ਮਦਰ ਦੀ ਵੀ ਡੈਥ ਹੋ ਗਈ, ਉਹਨੂੰ ਵੀ ਮੈਂ ਹੀ ਸੰਭਾਲਿਆ। ਵੀ ਇਹ ਸਾ ਮੇਰੇ ਨਾਲ ਹੀ ਕਿਉਂ ਹੋਇਆ, ਮਨ 'ਚ ਬੜੇ ਤਰ੍ਹਾਂ ਦੇ ਕੁਐਸਚਨ ਹੁੰਦੇ ਸੀਗੇ। ਉਹਦੇ ਕਰਕੇ ਮੈਂ ਅਕਲਟ ਸਾਇੰਸ ਦੇ ਵਿੱਚ ਆਈ, ਜਿਹਦੇ ਵਿੱਚ ਮੈਂ astrology, numerology, past life regression ਕਰਾਉਂਦੀ ਹਾਂ, ਮੈਂ ਨਿਊਰੋਨਸ ਲਿੰਗੁਇਸਟਿਕ ਪ੍ਰੋਗਰਾਮਿੰਗ, ਵਾਸਤੂ, ਟੈਰੋ ਕਾਰਡ, ਸਾਰਾ ਕੁਝ ਸਿੱਖਿਆ ਤੇ ਉਹ ਮੇਰੇ ਮਨ ਨੂੰ ਸੰਤੁਸ਼ਟੀ ਹੋਈ। ਉਸ ਸਫ਼ਰ ਦੇ ਵਿੱਚ ਧਨੋਤਾ ਸਾਹਿਬ ਦਾ ਬਹੁਤ ਹੀ ਵੱਡਾ ਹੱਥ ਹੈ। ਕਿਸੇ ਵੀ ਇਵੈਂਟ 'ਚ ਜਾਣਾ, ਕਿਤੇ ਮੀਟਿੰਗ 'ਚ ਜਾਣਾ, ਮੈਨੂੰ ਲੈ ਕੇ ਆਉਣਾ, ਮੈਨੂੰ ਛੱਡ ਕੇ ਆਉਣਾ, ਔਰ ਮੈਨੂੰ ਜੇ ਲੇਟ ਹੋ ਗਈ ਤਾਂ ਉੱਥੇ ਮੈਨੂੰ ਨਾਲ ਵਾਪਸ ਲੈ ਕੇ ਆਉਣਾ, ਹਰ ਥਾਂ 'ਤੇ ਮੇਰਾ ਸਾਥ ਦਿੱਤਾ। ਸੋ ਇਹਨਾਂ ਦੇ ਹਾਂਜੀ ਹਾਂਜੀ
ਉਹਨੂੰ ਹੁਣ ਤੁਸੀਂ ਪਛਾਣ ਲੈਂਦੇ ਹੋ? ਜਦੋਂ ਲੈਣ ਜਾਂਦੇ, ਛੱਡਣ ਜਾਂਦੇ, ਹੁਣ ਪਛਾਣ ਲੈਂਦੇ ਹੋ?
ਬਿਲਕੁਲ ਜੀ,
ਚਾਹੇ ਦਾੜੀ ਖੁੱਲੀ ਹੋਵੇ, ਚਾਹੇ ਦਾੜੀ ਖੁੱਲੀ ਹੋਵੇ, ਚਾਹੇ ਬੰਨੀ ਹੋਵੇ।
ਹੁਣ ਤੇ ਸਾਥ ਚਾਲੀ ਸਾਲ ਦਾ ਸਾਥ ਹੋ ਗਿਆ, ਚਾਲੀ ਸਾਲ ਦਾ ਸਾਥ ਹੋ ਗਿਆ ਜੀ। ਹੁਣ ਤਾਂ ਇਸ ਤਰ੍ਹਾਂ ਮਤਲਬ ਇਹਨਾਂ ਦੇ ਨਾਲ ਇੱਕ ਰੂਹ ਹੋ ਗਈ।
ਜੀ।
ਸੋ ਕੱਲ੍ਹ ਇਹਨਾਂ ਦਾ ਜਨਮ ਦਿਨ ਹੈ, ਬਹੁਤਾ ਟਾਈਮ ਨਹੀਂ ਲਵਾਂਗੀ। ਕੱਲ੍ਹ ਇਹਨਾਂ ਦਾ ਜਨਮ ਦਿਨ ਹੈ ਤੇ ਮੈਂ ਸੋਚ ਰਹੀ ਸੀ ਵੀ ਇਸ ਵਾਰੀ ਧਨੋਤਾ ਸਾਹਿਬ ਅਮਰੀਕਾ 'ਚ ਹੋਣਗੇ, ਮੈਂ ਇੱਥੇ ਹੋਵਾਂਗੀ, ਅਸੀਂ ਜਨਮ ਦਿਨ ਕਿੱਦਾਂ ਮਨਾਵਾਂਗੇ, ਕਿਉਂਕਿ ਅਸੀਂ ਇੱਕ ਦਿਨ ਵੀ ਕਦੀ ਵੀ ਨਹੀਂ ਸੀ ਅਲੱਗ ਰਹੇ। ਈਵਨ ਅਸੀਂ ਜਿਹੜੀ ਸਾਡੀ ਮੈਰਿਜ ਐਨੀਵਰਸਰੀ ਹੁੰਦੀ, ਉਹ 'ਤੇ ਵੀ ਅਸੀਂ ਸਪੈਸ਼ਲ ਛੁੱਟੀ ਲੈਂਦੇ ਸੀ ਦੋਨੋਂ ਜਣੇ। ਇਹ ਆਪਣੇ ਬੈਂਕ 'ਚੋਂ ਸੀ, ਸੀਨੀਅਰ ਮੈਨੇਜਰ ਰਿਟਾਇਰ ਹੋਏ, ਤੇ ਮੈਂ ਸਕੂਲ 'ਚ ਸੀ, ਲੈਕਚਰਰ ਰਿਟਾਇਰ ਹੋਈ, ਤੇ ਅਸੀਂ ਦੋਨਾਂ ਨੇ ਛੁੱਟੀ ਲੈ ਕੇ ਘੁੰਮਣਾ ਫਿਰਨਾ, ਹਜੇ ਤੱਕ ਵੀ ਸਾਡਾ ਇਹੀ ਕੰਮ ਹੈ। ਉਸ ਦਿਨ ਆਪਣੀਆਂ ਪੁਰਾਣੀਆਂ ਫੋਟੋ ਦੇਖਣੀਆਂ, ਆਪਣੇ ਨਾਲ ਟਾਈਮ ਸਪੈਂਡ ਕਰਨਾ, ਜਿੱਥੇ ਮਰਜ਼ੀ ਜਾਈਏ, ਜੋ ਮਰਜ਼ੀ ਕਰੀਏ।
ਬਹੁਤ
ਸੋ ਕੱਲ੍ਹ ਆਉਣ ਵਾਲੇ ਦਿਨ ਇਹਨਾਂ ਦਾ ਜਨਮ ਦਿਨ ਹੈ, ਬਾਰਾਂ ਜਨਵਰੀ। ਉਹਦੇ ਵਾਸਤੇ ਲਿਖੀ ਹੈ, ਆਈ ਹਵਾ 'ਚ ਤੇਰੀ ਖੁਸ਼ਬੂ, ਆਈ ਹਵਾ 'ਚ ਤੇਰੀ ਖੁਸ਼ਬੂ, ਮੈਂ ਡੀਕ ਲਾ ਕੇ ਪੀ ਲਈ, ਜਿਸ ਵਿੱਚ ਸੀ ਸਰੂਰ ਤੇਰਾ, ਉਹੀ ਖੁਸ਼ਬੂ ਮੈਂ ਆਪਣੀ ਰੂਹ 'ਚ ਵਸਾ ਲਈ, ਮੈਂ ਆਪਣੀ ਰੂਹ 'ਚ ਵਸਾ ਲਈ।
ਮੁਬਾਰਕਾਂ ਜੀ, ਮੁਬਾਰਕਾਂ।
ਬਹੁਤ ਅੱਛੇ, ਬਹੁਤ ਅੱਛੇ
Thank you.
ਮੈਡਮ ਨੇ ਗੱਲ ਕੀਤਾ, ਪਛਾਣਨ ਦੀ ਗੱਲ ਕੀਤੀ।
ਨੀਨਾ ਮੈਮ।
ਪਹਿਚਾਨ ਐਸੀ ਹੈ ਵੀ ਮੇਰੇ ਦਿਲ ਦੀ ਕੋਈ ਗੱਲ ਹੋਈ ਤੇ ਇਹਦੇ ਮਨ 'ਚ ਹੁੰਦੀ ਹੈ, ਇਹਦੇ ਮਨ ਦੀ ਮੇਰੇ ਦਿਲ 'ਚ ਹੁੰਦੀ ਹੈ, and we speak to each other.
ਆਹਾ ਹਾ, ਬਹੁਤ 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 ਸ਼ੁਕਰੀਆ ਜੀ।
Thank you.
ਅ, ਨੀਨਾ ਮੈਮ, ਅ, ਤੁਸੀਂ ਤਾਂ ਹੁਣ ਪਹਿਚਾਣਨ ਲੱਗ ਹੀ ਗਏ ਹੋ, ਪਰ ਜਦੋਂ ਇਹਨਾਂ ਨੇ ਤੁਹਾਨੂੰ ਪਹਿਲੀ ਵਾਰੀ ਵੇਖਿਆ ਸੀ ਨਾ, ਤੇ ਇਹਨਾਂ ਨੇ ਇੱਕ ਸ਼ੇਰ ਇਹਨਾਂ ਦੇ ਦਿਮਾਗ 'ਚ ਆ ਰਿਹਾ ਸੀ ਕਿ "आपको देख कर देखता रह गया, क्या कहूँ और कहने को क्या रह गया।"
ਹਾਂਜੀ,
ਬਹੁਤ ਸ਼ੁਕਰੀਆ ਜੀ।
ਉਹ ਉਹ ਵੀ ਮੈਂ ਦੱਸਦੀ ਹਾਂ ਸਰ, ਜਦੋਂ ਮੈਨੂੰ ਦੇਖਣ ਆਏ ਸੀ, ਮੈਂ ਮੇਰੇ ਵਾਲ ਸ਼ੁਰੂ ਤੋਂ ਹੀ ਛੋਟੇ ਸੀਗੇ, ਠੀਕ ਹੈ, ਮੈਂ ਦੂਜੇ ਗੁੱਤਾਂ ਲਾ ਕੇ, ਮਤਲਬ ਵਾਲ ਲਾ ਕੇ ਗੁੱਤਾਂ ਕਰਦੀ ਸੀ।
ਤੇ
ਫਿਰ ਆਪਾਂ ਵਿਚੋਲੇ ਨੂੰ ਸੁਨੇਹਾ ਭੇਜਿਆ ਜੀ, ਮੇਰੇ ਵਾਲ ਦੇਖ ਕੇ ਨਾ ਇਹ ਸਰਦਾਰ ਵਿਆਹ ਕਰਾਉਣ, ਵੀ ਮੇਰੇ ਵਾਲ ਹੈ ਨਹੀਂ, ਇਹ ਮੇਰੇ ਆਰਟੀਫਿਸ਼ੀਅਲ ਵਾਲ ਹੈ, ਵੀ ਕੱਲ੍ਹ ਨੂੰ ਕਹਿਣ ਤੇਰੇ ਤਾਂ ਵਾਲ ਬਹੁਤ ਲੰਬੇ ਸੀ, ਹੁਣ ਕਿੱਥੇ ਹੈ, ਮੇਰੇ ਵਾਲ ਨਹੀਂ ਹੈ।
ਤੇਰੇ ਕੋ ਕੋ ਲੰਮੇ ਵਾਲ। ਬਹੁਤ ਸ਼ੁਕਰੀਆ ਜੀ। ਤੇ।